ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਬਹੁਤ ਜ਼ਿਆਦਾ ਖੂਬਸੂਰਤ ਮਿਲਣ ਵਾਲੇ ਆ ਸੂਟ ਤੁਹਾਨੂੰ, ਬਹੁਤ ਜ਼ਿਆਦਾ। ਲਓ ਜੀ, ਪਹਿਲਾ ਸੂਟ ਦੇਖੋ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਰਹੂਗਾ, ਆਲ ਓਵਰ ਸੂਟ ਹੈ। ਲਓ ਜੀ, ਨੇਵੀ ਬਲੂ ਕਲਰ ਹੈ, ਆਲ ਓਵਰ ਦੇ ਵਿੱਚ ਸੂਟ ਹੈ, ਲੇਸਸ ਲੱਗੀਆਂ ਹੋਈਆਂ ਨੇ। ਆ ਲਓ, ਇਹ ਜਿਹੜੇ ਲੇਸਸ ਲੱਗੀਆਂ ਹੋਈਆਂ ਨੇ ਤੁਹਾਨੂੰ, ਪੈਨਲ ਬਣੇ ਹੋਏ ਨੇ ਦੋ ਲੇਸਸ ਦੇ, ਜਿਵੇਂ ਆਪਾਂ ਕਲੀਆਂ ਪਾ ਕੇ ਬਣਾਉਣੇ ਹੁੰਦੇ ਆ, ਤਾਂ ਪਹਿਲਾਂ ਹੀ ਡਿਜ਼ਾਈਨਿੰਗ ਕੀਤੀ ਹੋਈ ਹੈ ਇਹਦੇ 'ਚ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ, ਕੈਮਰਿਕ ਕਾਟਨ ਦੇ ਸੂਟ ਹੈ ਤੇ ਘੇਰੇ ਤੇ ਦੇਖੋ ਲੇਸਸ ਵਗੈਰਾ ਡਿਜ਼ਾਈਨ ਕੀਤਾ ਹੋਇਆ, ਠੀਕ ਹੈ। ਇਨਸਰਟ ਕੀਤੀਆਂ ਹੋਈਆਂ ਨੇ ਦੋ ਲੇਸਸ। ਉਸ ਤੋਂ ਬਾਅਦ ਔਰਗੈਂਜ਼ਾ ਦੀ ਲੇਸ ਲੱਗੀ ਹੋਈ ਹੈ, ਬੜੀ ਪਿਆਰੀ ਜੀ ਔਰਗੈਂਜ਼ਾ ਦੀ ਲੇਸ ਲੱਗੀ ਹੋਈ ਹੈ। ਤੇ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ ਘੇਰਾ ਕਿੰਨਾ ਹੋਊਗਾ। ਲਓ ਜੀ, ਘੇਰਾ 27 ਹੈ ਇਹਦਾ, ਠੀਕ ਹੈ ਜੀ। ਤੇ ਫੋਲਡ ਕੀਤੀ ਹੋਈ ਹੈ ਫੋਰ ਦੋਨਾਂ ਸਾਈਡਾਂ ਤੋਂ, ਇਸ ਲਈ 27 ਤੁਹਾਨੂੰ ਰੈਡੀ ਮਿਲ ਜੂਗਾ। ਘੇਰਾ ਘੱਟ ਕਰ ਸਕਦੇ ਹੋ, 27 ਤੋਂ ਜ਼ਿਆਦਾ ਨਹੀਂ ਹੋਣਾ ਹੈਗਾ। ਤੇ ਆਲ ਓਵਰ ਦੇ ਵਿੱਚ ਸੂਟ ਹੈ, 5 ਮੀਟਰ ਦਾ ਸੂਟ ਮਿਲੂਗਾ। ਦੁਪੱਟਾ ਦੇਖੋ ਇਹਦੇ ਨਾਲ ਤੁਸੀਂ, ਪਿਓਰ ਸ਼ਿਫੋਨ ਦਾ ਦੁਪੱਟਾ, ਫੋਰ ਸਾਈਡ ਲੇਸ, ਲਗਭਗ 2.5 ਮੀਟਰ। ਆ ਲਓ, ਚੌੜਾਈ ਵੀ ਬਹੁਤ ਜ਼ਿਆਦਾ ਤੇ ਲੰਬਾਈ ਵੀ ਪੂਰੀ, ਐਨ ਖੁੱਲਾ ਡੁੱਲਾ ਦੁਪੱਟਾ। ਲਓ ਜੀ, ਬਹੁਤ ਚੌੜਾਈ ਹੈ ਦੁਪੱਟੇ ਦੀ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ, ਬਹੁਤ ਜ਼ਿਆਦਾ। ਵਿੱਚ ਨੈਗੇਟਿਵ ਪ੍ਰਿੰਟਿੰਗ ਵੀ ਹੈਗੀ ਹੈ।
ਹਾਂ, ਦੂਰਾ ਕਰਕੇ।
ਇੱਕ ਮਿੰਟ, ਮੈਂ ਤੁਹਾਨੂੰ ਪਹਿਲਾਂ ਕੇਰਾ ਇਦਾਂ ਦਿਖਾ ਦਾਂ। ਬਹੁਤ ਪਿਆਰਾ ਲੱਗਦਾ ਦੁਪੱਟਾ। ਤੇ ਹੁਣ ਮੈਂ ਡਬਲ ਕਰ ਦਿੰਨੀ ਆ। ਵਿਚਕਾਰ ਵੀ ਇੱਕ ਸੈਂਟਰ ਦੇ ਵਿੱਚ ਤੁਹਾਨੂੰ ਫਲਾਵਰ ਮਿਲੂਗਾ, ਫੋਰ ਸਾਈਡ ਬਾਰਡਰ ਮਿਲੂਗਾ।
ਹਾਂ, ਦੂਰੇ ਤੋਂ ਸੋਹਣਾ ਪਤਾ ਲੱਗਦਾ ਡਿਜ਼ਾਈਨ ਦਾ।
ਕਿਹੜਾ? ਆ ਲਓ ਜੀ, ਇਹ ਵਾਲੀ ਡਿਜ਼ਾਈਨਿੰਗ ਹੈ, ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਇਹਦੇ ਵਿੱਚ ਫਲਾਵਰ ਵੀ ਬੜੇ ਸੋਹਣੇ ਲੱਗਦੇ ਨੇ। ਨੇਵੀ ਬਲੂ ਕਲਰ ਹੈ ਤੇ ਫੋਰ ਸਾਈਡ ਲੇਸ ਹੈ, ਵਿੱਚ ਡਾਟਸ ਜੇ ਵੀ ਨੇ ਪ੍ਰਿੰਟ ਦੇ। ਕਾਫੀ ਸੋਹਣਾ ਸੂਟ ਹੈ, ਦੁਪੱਟਾ ਕਾਫੀ ਵਧੀਆ ਹੈਗਾ। 240 45 ਆਰਾਮ ਨਾਲ ਦੁਪੱਟਾ ਤੁਹਾਨੂੰ ਮਿਲ ਜੂਗਾ ਤੇ ਪ੍ਰਾਈਸ ਇਹਦੀ ਹੈਗੀ ਹੈ 1575 ਰੁਪਏ। ਲਓ ਜੀ, ਨੈਕਸਟ ਦੇਖੋ, ਇਹਦੇ ਵਿੱਚ ਇੱਕ ਕਲਰ ਇਹ ਹੈਗਾ, ਬਲੈਕਿਸ਼ ਮਹਿਰੂਨ ਜਿਹਾ ਕਲਰ ਹੈਗਾ। ਲਓ, ਉਦਾਂ ਹੀ ਲੇਸਸ ਲੱਗੀਆਂ ਹੋਈਆਂ ਨੇ ਜਿੱਦਾਂ ਤੁਸੀਂ ਪਹਿਲਾਂ ਦੇਖੀਆਂ। ਆਲ ਓਵਰ ਦੇ ਵਿੱਚ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਪਿਓਰ ਕਾਟਨ ਦਾ ਸੂਟ। ਠੀਕ ਹੈ ਜੀ, ਕਾਫੀ ਸੋਹਣਾ ਹੈ, ਉਦਾਂ ਹੀ ਲੇਸਸ ਲੱਗੀਆਂ ਨੇ ਇਹਦੇ ਤੇ। ਘੇਰੇ ਤੇ ਫਿਰ ਤੁਹਾਨੂੰ ਆ ਦੋ ਲੇਸਸ ਇਨਸਰਟ ਕੀਤੀਆਂ ਹੋਈਆਂ ਮਿਲਣਗੀਆਂ, 27 ਘੇਰਾ ਮਿਲੂਗਾ, ਔਰਗੈਂਜ਼ਾ ਦੀ ਲੇਸ ਮਿਲੂਗੀ। ਠੀਕ ਹੈ ਜੀ। ਤੇ ਨੈਕਸਟ ਹੈ ਜੀ ਇਹਦਾ ਦੁਪੱਟਾ। ਦੁਪੱਟਾ ਵੀ ਉਸ ਤਰੀਕੇ ਦਾ ਹੀ ਹੈਗਾ ਜਿਹੜਾ ਤੁਸੀਂ ਪਹਿਲਾਂ ਦੇਖ ਲਿਆ, ਸੇਮ ਡਿਜ਼ਾਈਨਿੰਗ ਮਿਲੂਗੀ ਦੁਪੱਟੇ ਦੀ।
ਦੂਰਾ ਹੀ ਵਿਖਾ ਦੇ।
ਆ ਲਓ, ਬਿਲਕੁਲ ਸੇਮ ਡਿਜ਼ਾਈਨਿੰਗ ਮਿਲੂਗੀ ਦੁਪੱਟੇ ਦੀ। ਬਹੁਤ ਪਿਆਰੇ ਲੱਗਦੇ ਨੇ ਤੇ ਫੋਰ ਸਾਈਡ ਇਹਦੇ ਲੇਸ ਮਿਲੂਗੀ। ਠੀਕ ਹੈ ਜੀ। ਤੇ ਪ੍ਰਾਈਸ ਹੋਊਗੀ ਇਹਦੀ 1575 ਰੁਪਏ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਨੈਕਸਟ ਕਲਰ ਦੇਖੋ, ਮਹਿੰਦੀ ਜਿਹਾ ਕਲਰ ਹੈਗਾ, ਕਾਫੀ ਸੋਹਣਾ ਲੱਗਦਾ ਹੈ ਵੀ। ਇਹਦੇ ਤੇ ਆ ਗ੍ਰੇ ਜਿਹੀ ਲੇਸ ਲੱਗੀ ਹੋਈ ਆ, ਫਲਾਵਰਸ ਇਹਨਾਂ ਪੱਤੀਆਂ ਦੇ ਨਾਲ ਦੀ, ਇਹ ਵਾਲੀ ਸਿਲਵਰ ਗ੍ਰੇ ਜਿਹੀ ਲੇਸ ਲੱਗੀ ਹੋਈ ਹੈ ਤੇ ਪਿਓਰ ਕਾਟਨ ਦੇ ਵਿੱਚ ਸੂਟ ਹੈਗਾ। ਆਹ ਦੋ ਲੇਸਸ ਇਨਸਰਟ ਕੀਤੀਆਂ ਨੇ ਤੇ ਔਰਗੈਂਜ਼ਾ ਦੀ ਲੇਸ ਦੇਖ ਲਓ।
ਕਲਰ ਸਹੀ ਹੈ।
ਕਲਰ ਸਹੀ ਹੈ, ਕਲਰ ਬਿਲਕੁਲ ਸਹੀ ਆ ਰਿਹਾ। 5 ਮੀਟਰ ਦਾ ਸੂਟ ਮਿਲੂਗਾ ਤੁਹਾਨੂੰ, 27 ਘੇਰਾ ਹੋਊਗਾ ਇਹਦਾ। ਤੇ ਇਹ ਹੈਗਾ ਜੀ ਦੁਪੱਟਾ, ਸਿਲਵਰ ਗ੍ਰੇ ਕਲਰ ਦੀ ਲੇਸ ਲੱਗੀ ਹੋਈ ਹੈ ਦੁਪੱਟੇ ਤੇ। ਆ ਲਓ, ਬਾਕੀ ਸਾਰੀ ਡਿਜ਼ਾਈਨਿੰਗ ਸੇਮ ਹੀ ਰਹੂਗੀ ਜਿਹੜੀ ਤੁਸੀਂ ਦੋਨਾਂ ਦੁਪੱਟਿਆਂ ਦੇ ਵਿੱਚ ਦੇਖ ਚੁੱਕੇ ਹੋ। ਠੀਕ ਹੈ ਜੀ। ਫੋਰ ਸਾਈਡ ਬਾਰਡਰ ਮਿਲੂਗਾ ਤੁਹਾਨੂੰ, ਵਿਚਕਾਰ ਇਹਦੇ ਦੋ ਤਿੰਨ ਫਲਾਵਰ ਬਣੇ ਹੋਏ ਨੇ। ਕਾਫੀ ਪਿਆਰਾ ਲੱਗਦਾ ਸੂਟ, ਇਹ ਵੀ ਬਹੁਤ ਸੋਹਣਾ ਹੈ। ਔਰ ਲੇਸ ਦੇ ਨਾਲ ਦੁਪੱਟਾ ਸਿਰ ਤੇ ਖੜ ਜਾਂਦੇ ਆ ਆਰਾਮ ਨਾਲ, ਲੇਸ ਦਾ ਇਹ ਫਾਇਦਾ ਹੁੰਦਾ। ਔਰ ਲਾਈਟ weight ਹੈਗੀ ਹੈ ਲੇਸ, ਹਲਕੀ ਐ, ਨਹੀਂ ਹੈਗਾ ਕਿ ਦੁਪੱਟਾ ਬਹੁਤ ਭਾਰਾ ਹੋ ਗਿਆ ਇਹਦੇ ਨਾਲ। ਦੇਖਣ ਨੂੰ ਲੱਗਦਾ ਕਿ ਚੌੜੀ ਲੇਸ ਹੈ, ਪਰ ਬਹੁਤ ਲਾਈਟ weight ਲੇਸ ਹੈਗੀ ਹੈ। ਤੇ 1575 ਦੇ ਵਿੱਚ ਸੂਟ ਆ ਜਾਊਗਾ। ਲਓ ਨੈਕਸਟ ਦੇਖੋ ਜੀ, ਇਹ ਵਰਕ ਵਾਲੇ ਸੂਟ ਆ ਗਏ ਆਪਣੇ ਕੋਲੇ ਲਿਲਨ ਕਾਟਨ ਦੇ ਵਿੱਚ।
ਡਿਜ਼ਾਈਨਿੰਗ ਦੇਖ ਸਕਦੇ ਹੋ ਤੁਸੀਂ, ਹੁਣ ਇਹਨਾਂ ਦੀ ਕੀ ਬਣੂਗੀ ਚੰਗੀ ਤਰ੍ਹਾਂ ਸਮਝ ਲਿਓ। ਲਓ ਜੀ, ਇਹ ਵਾਲੀ ਡਿਜ਼ਾਈਨਿੰਗ ਹੈ ਇਹਦੀ।
ਰੰਗ ਨਹੀਂ ਸਹੀ ਆ ਰਿਹਾ।
ਕਲਰ ਸਹੀ ਨਹੀਂ ਆ ਰਿਹਾ। ਲਓ ਜੀ, ਯੈਲੋ ਕਲਰ ਹੈ। ਉੱਪਰੋਂ ਤੁਹਾਡਾ ਨਾ
ਇੱਥੇ ਇੱਥੇ ਦੇਖ ਲੈਣ, ਬਸ ਸਹੀ ਆ।
ਇੱਥੋਂ ਨੈਕ ਨਿਕਲਦਾ।
ਆ ਹੁਣ ਸਹੀ ਆ।
ਇੱਕ ਮਿੰਟ, ਆ ਦੇਖੋ ਜੀ, ਇੱਥੋਂ ਨੈਕ ਨਿਕਲੂਗਾ ਤੁਹਾਡਾ ਤੇ ਆਹ ਜਿਹੜੀ ਚੀਜ਼ ਹੈ ਨਾ, ਇਹ ਤੁਹਾਡੀ ਕਮਰ ਕੋਲੇ ਆਊਗੀ, ਠੀਕ ਹੈ? ਜਿਵੇਂ ਆਪਾਂ ਚੈਸਟ ਏਰੀਆ ਤੋਂ ਨੀਚੇ ਕਮਰ ਕੋਲੇ ਆ ਜਾਣਗੇ ਇਹ। ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਇਹ ਚੌੜਾਈ ਕਿੰਨੀ ਹੈ ਇਹਦੀ। ਲਓ ਜੀ, ਇਹਦੀ ਚੌੜਾਈ ਹੈਗੀ ਹੈ 17। ਇੰਨੀ ਕੁ ਤਾਂ ਕਮਰ ਹੋਊਗੀ ਹੋਈ, ਮਾੜੀ ਮੋਟੀ ਕੱਟ ਜੂਗਾ, ਇੱਥੋਂ ਵਿੱਚ ਆ ਜੂਗਾ, ਤਾਂ ਤੁਹਾਡਾ 15 16 ਤੱਕ ਵੀ ਰੱਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਉੱਪਰੋਂ ਦੱਸ ਦਿੰਨੀ ਆ ਮੈਂ ਇਹ ਕਿੱਥੇ ਤੱਕ ਹੈਗੇ ਆ। ਜੇ ਆਪਾਂ ਉੱਪਰੋਂ ਸ਼ੁਰੂ ਕਰੀਏ ਇੱਥੋਂ, ਤੇ ਇਹ 26 ਤੇ ਜਾ ਕੇ ਖਤਮ ਹੁੰਦੇ ਨੇ, ਠੀਕ ਹੈ? ਤੇ 15 16 ਤੋਂ ਜਾ ਕੇ ਇਹ 15 ਤੋਂ ਸਟਾਰਟ ਹੁੰਦੇ ਨੇ। ਤੁਹਾਨੂੰ ਮੈਂ ਪੂਰੀ ਇਹਦੀ ਮਤਲਬ ਕਿ ਡਿਟੇਲ ਦਿੱਤੀ ਹੈ। ਲਿਲਨ ਕਾਟਨ ਦੇ ਵਿੱਚ ਸੂਟ ਹੈ। ਘੇਰੇ ਤੇ ਤੁਹਾਨੂੰ ਇਹ ਬੇਲ ਮਿਲੂਗੀ। ਬੇਲ ਦੀ ਜਿਹੜੀ ਚੌੜਾਈ ਹੈਗੀ ਹੈ 25.5 ਹੈ ਘੇਰੇ ਦੀ, ਠੀਕ ਹੈ ਜੀ। ਤੇ ਆਹ ਹੈਗੀ ਹੈ ਜੀ ਇਹਦੀ ਬਾਜੂ। ਇਹ ਬਾਰਡਰ ਮਿਲੂਗਾ ਬਾਜੂ ਤੇ, ਇਹ ਤੁਹਾਨੂੰ ਬਾਜੂ ਦੀਆਂ ਬੂਟੀਆਂ ਮਿਲਣਗੀਆਂ, ਠੀਕ ਹੈ ਜੀ। ਤੇ ਮੇਰਾ ਖਿਆਲ ਹੈ ਇਹਦੇ ਸ਼ਾਇਦ ਸਲਵਾਰ ਤੇ ਵੀ ਹੋਵੇ। ਹਾਂ, ਆ ਲਓ ਜੀ, ਇਹਦੇ ਸਲਵਾਰ ਤੇ ਵੀ ਤੁਹਾਨੂੰ ਇਹੀ ਵਰਕ ਮਿਲੂਗਾ ਇਦਾਂ ਹੀ, ਠੀਕ ਹੈ।
ਹੈਗਾ।
ਲਿਲਨ ਕਾਟਨ ਦੇ ਵਿੱਚ ਸੂਟ ਮਿਲੂਗਾ, ਕਾਫੀ ਸੋਹਣਾ ਸੂਟ ਹੈ। ਤੇ ਮੈਂ ਦੁਪੱਟਾ ਦਿਖਾਉਣੀ ਹੈ। ਦੁਪੱਟਾ ਬਹੁਤ ਪਿਆਰਾ ਮਲ ਕਾਟਨ ਦੇ ਵਿੱਚ। ਇੰਨਾ
ਰੰਗ ਇਹ ਸਰੋਂ ਫੁੱਲਾ ਨਹੀਂ, ਇਹ ਰੰਗ ਆਹ ਮੈਂ ਤੁਹਾਨੂੰ ਦੱਸਿਆ ਸੀ ਜਿਹੜਾ, ਉਹ ਰੰਗ ਹੈ ਇਹ।
ਚਲੋ ਕੋਈ ਗੱਲ ਨਹੀਂ, ਪਤਾ ਲੱਗ ਜਾਂਦਾ ਹੁੰਦਾ ਤਾਂ। ਮਲ ਕਾਟਨ ਦੇ ਵਿੱਚ ਦੁਪੱਟਾ ਹੈਗਾ ਜੀ ਇਹਦਾ, ਬੜਾ ਹੀ ਪਿਆਰਾ ਜਿਹਾ ਦੁਪੱਟਾ। ਚੌੜਾਈ ਦੇਖੋ ਕਿੰਨੀ ਹੈ ਦੁਪੱਟੇ ਦੀ। ਆਹ ਲਓ, ਟਾਈ ਐਂਡ ਡਾਈ ਦੇ ਵਿੱਚ, ਠੀਕ ਹੈ। ਫੋਰ ਸਾਈਡ ਲੇਸ। ਆਹ ਲਓ ਜੀ, ਖੁੱਲਾ ਡੁੱਲਾ 2.5 ਮੀਟਰ ਦਾ ਦੁਪੱਟਾ ਤੇ ਫੋਰ ਸਾਈਡ ਇਹਦੇ ਲੇਸ। ਬਹੁਤ ਸੋਹਣਾ ਦੁਪੱਟਾ ਹੈ ਜੀ ਮਲ ਕਾਟਨ ਦਾ। ਆਰਾਮ ਨਾਲ ਗਰਮੀਆਂ 'ਚ ਜਿਵੇਂ ਮਰਜ਼ੀ ਲਓ ਤੁਸੀਂ। ਤੇ ਪ੍ਰਾਈਸ ਇਹਦੀ ਰਹੂਗੀ 1695। ਇਹ ਸੂਟ 1695 'ਚ ਤੁਹਾਨੂੰ ਮਿਲ ਜੂਗਾ। ਸ਼ਿਪਿੰਗ ਚਾਰਜੇਸ ਫ੍ਰੀ ਹੋਣਗੇ। ਲਓ ਜੀ, ਨੈਕਸਟ ਦੇਖੋ, ਆ ਆਪਣੇ ਕੋਲੇ ਸਿੰਗਲ ਕਲਰ ਹੈ, ਇੱਕੋ ਹੀ ਪੀਸ ਹੈ। ਲਿਲਨ ਕਾਟਨ ਦੇ ਵਿੱਚ ਸੂਟ ਹੈ। ਘੇਰਾ ਮੇਰਾ ਖਿਆਲ ਹੈ 20 ਕੀ ਹੈ ਇਹਦਾ ਤਾਂ। ਘੇਰਾ ਤੁਹਾਨੂੰ ਐਂਡ ਟੂ ਐਂਡ 20, ਸਾਢੇ ਕੁ ਉੱਨੀ ਹੋਈਆਂ ਬਲਕਿ, ਪਰ ਤੁਸੀਂ ਲਿਜਾ ਸਕਦੇ ਹੋ ਇਹਨੂੰ, ਚਲੇ ਜਾਊਗਾ ਜੀ 22 23 ਤੱਕ ਆਰਾਮ ਨਾਲ, 23 ਤੱਕ ਵੀ ਚਲੇ ਜਾਊਗਾ। ਉਸ ਤੋਂ ਬਾਅਦ ਤੁਹਾਡੇ ਇਹ ਬਾਜੂ ਤੇ ਵਰਕ ਮਿਲੂਗਾ ਤੁਹਾਨੂੰ। ਕਲਰ ਸੋਹਣਾ ਹੈ ਬਹੁਤ, ਕਾਫੀ ਸੋਹਣਾ ਹੈ। ਫਰੰਟ ਘੇਰਾ ਐਂਡ ਬੈਕ ਘੇਰਾ ਦੋਨੋਂ ਹੀ ਨੇ। ਆ ਲਓ ਜੀ, ਇਹ ਬੈਕ ਘੇਰੇ ਦਾ ਵਰਕ ਹੈ, ਠੀਕ ਹੈ। ਥੋੜਾ ਥੋੜਾ ਨਾ ਇੱਥੇ ਮਸ਼ੀਨਾਂ 'ਚ ਥੋੜਾ ਜਿਹਾ ਲੱਗ ਜਾਂਦਾ ਤੇਲ ਜਿਹਾ, ਇਹ ਧੋ ਕੇ ਉਤਰ ਜੂਗਾ, ਇਹਦੀ ਬਾਹਲਾ ਵਹਿਮ ਨਾ ਕਰਿਓ।
ਇਹ ਤਾਂ ਲਈ ਜਾਂਦਾ।
ਹਾਂ, ਤੇ ਸਲਵਾਰ ਤੇ ਵੀ ਤੁਹਾਨੂੰ ਸੇਮ ਹੀ ਵਰਕ ਮਿਲੂਗਾ ਜਿੱਦਾਂ ਦਾ ਵਰਕ ਤੁਹਾਨੂੰ ਬਾਜੂ ਤੇ ਦਿੱਤਾ ਹੈ। ਆ ਲਓ ਜੀ, ਸੇਮ ਵਰਕ ਤੁਹਾਨੂੰ ਸਲਵਾਰ ਤੇ ਮਿਲੂਗਾ, ਠੀਕ ਹੈ। ਲਿਲਨ ਕਾਟਨ ਦੇ ਵਿੱਚ ਸੂਟ ਆਊਗਾ।
ਦੁਪੱਟਾ ਦੇਖੋ, ਦੁਪੱਟਾ ਮਲ ਕਾਟਨ ਦੇ ਵਿੱਚ ਆਊਗਾ, ਠੀਕ ਹੈ ਜੀ। ਬੜਾ ਹੀ ਪਿਆਰਾ ਜਿਹਾ ਦੁਪੱਟਾ, ਗਰਮੀਆਂ ਦੇ ਵਿੱਚ ਲੈਣ ਵਾਲੇ ਬਾਹਲੇ ਸੋਹਣੇ ਦੁਪੱਟੇ ਆ ਜੀ। ਮਲ ਕਾਟਨ ਬੜਾ ਸੋਹਣਾ ਕੱਪੜਾ ਹੈ। ਆਹ ਲਓ, ਪੱਲਿਆਂ ਤੇ ਇਹ ਟਾਈ ਐਂਡ ਡਾਈ ਹੋਊਗੀ ਤੇ ਵਿੱਚੋਂ ਪਲੇਨ ਰਹੂਗਾ ਔਰ ਫਿਰ ਇਹ ਦੂਸਰੇ ਪੱਲੇ ਤੇ ਟਾਈ ਐਂਡ ਡਾਈ ਤੇ ਫੋਰ ਸਾਈਡ ਇਹ ਵਾਲੀ ਬਲੂ ਜਿਹੀ ਲੇਸ ਮਿਲੂਗੀ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ ਇਹਦੀ, ਮੇਰਾ ਖਿਆਲ ਹੈ 1695। ਲਓ ਜੀ, ਨੈਕਸਟ ਦੇਖੋ, ਇਹ ਵੀ ਬਹੁਤ ਪਿਆਰੇ ਸੂਟ ਹੈ, ਸਾਰੇ ਲਿਨਨ ਕਾਟਨ ਦੇ ਹੀ ਹੈ ਜੀ। ਇਹ ਵੀ ਲਿਨਨ ਕਾਟਨ ਦੇ ਵਿੱਚ ਸੂਟ ਹੈ। ਲਓ, ਇਹ ਨੈਕ ਤੇ ਵਰਕ ਹੈ ਜੀ, ਬੜਾ ਸੋਹਣਾ ਵਰਕ ਹੈ। ਦੇਖੋ, ਆਹ ਮੋਢਿਆਂ ਤੋਂ ਨੀਚੇ ਨੂੰ ਆਉਂਦੀਆਂ, ਇੱਥੇ ਤੱਕ ਕਮਰ ਤੱਕ ਆਊਗਾ। ਆ ਇੱਥੋਂ ਗਲਾ ਨਿਕਲੂਗਾ ਤੁਹਾਡਾ ਇਹ ਵਾਲਾ, ਉਦਾਂ ਸ਼ੇਪ ਬਣਾਈ ਹੋਈ ਹੈ। ਆਹ ਚੀਜ਼ ਹੈ ਜਿਹੜੀ ਜਿੱਥੇ ਦਾਗ ਜਿਹਾ ਲੱਗਿਆ ਹੋਇਆ, ਇਹਨੇ ਨਿਕਲ ਜਾਣਾ ਮੋਢੇ 'ਚ, ਠੀਕ ਹੈ ਜੀ, ਪਹਿਲਾਂ ਹੀ ਦੱਸਦਾ ਤੁਹਾਨੂੰ ਮੈਂ। ਤੇ ਨੈਕਸਟ ਹੈ, ਅਗਲਾ ਵਰਕ ਦਿਖਾਉਣੀ ਹੈ ਇਹਦਾ ਤੁਹਾਨੂੰ। ਇਹ ਬਾਜੂ ਦਾ ਵਰਕ ਹੈ ਜੀ। ਬਾਜੂ ਤੇ ਤੁਹਾਨੂੰ ਆ ਇੰਨਾ ਸਾਰਾ ਵਰਕ ਮਿਲੂਗਾ, ਪੂਰੀ ਬਾਜੂ ਤੇ ਹੀ ਲਗਭਗ ਵਰਕ ਹੋਇਆ ਪਿਆ। ਬੜਾ ਪਿਆਰਾ ਜਿਹਾ, ਨੇੜੇ ਕਰਕੇ ਦਿਖਾ ਦੇ ਬੀਬੀ, ਕਿਉਂਕਿ ਬਰੀਕ ਜਿਹਾ ਵਰਕ ਹੈ ਨਾ, ਬੜੇ ਸੋਹਣੀ ਜਿਹੀ ਬਰੀਕੀ ਜਿਹੀ ਵੇਲ ਪਾਈ ਹੋਈ ਹੈ ਬਹੁਤ, ਠੀਕ ਹੈ ਜੀ। ਤੇ ਅੱਗੇ ਮੈਂ ਤੁਹਾਨੂੰ ਹੋਰ ਵਰਕ ਦਿਖਾਉਣੀ ਹੈ ਇਹਦਾ। ਇਹਦੇ ਵਰਕ ਹੈਗਾ ਹੋਰ ਬੈਕ ਸਾਈਡ ਤੇ। ਆ ਲਓ, ਇਹ ਇਹਦਾ ਬੈਕ ਨੈਕ ਦਾ ਵਰਕ ਹੈ। ਲਓ ਜੀ, ਕਾਫੀ ਜ਼ਿਆਦਾ ਵਰਕ ਆਊਗਾ, ਇਹ ਨੀਚੇ ਤੱਕ ਚਲੇ ਜਾਊਗੀ ਬੇਲ ਜੀ। ਆਹ ਉੱਪਰੋਂ ਜਾਣੀ ਤੁਹਾਡੇ ਬੈਕ ਨੈਕ ਤੋਂ ਸਟਾਰਟ ਹੋ ਜਾਊਗਾ। ਇਹ ਪੂਰਾ ਭਰਿਆ ਪਿਆ, ਬੈਕ ਸਾਈਡ ਹੈ ਜਿਹੜੀ ਪੂਰੀ ਭਰੀ ਹੋਈ ਹੈ। ਕਾਫੀ ਸੋਹਣਾ ਸਟਾਈਲ ਦਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸਟਾਈਲ ਦਾ ਸੂਟ ਹੈ ਇਹ। ਤੇ ਦੁਪੱਟਾ ਦਿਖਾਉਣੀ ਹੈ ਇਹਦਾ, ਬਹੁਤ ਸੋਹਣੇ ਦੁਪੱਟੇ ਆ ਇਹਨਾਂ ਨਾਲ। ਆ ਲਓ ਜੀ, ਮਲ ਕਾਟਨ ਦੇ ਵਿੱਚ ਦੁਪੱਟਾ, ਗਰਮੀਆਂ ਦੇ ਲਈ ਬਹੁਤ ਸੋਹਣਾ ਸਟੱਫ। ਆ ਲਓ, ਬਹੁਤ ਪਿਆਰੇ ਲੱਗਦੇ ਆ ਸੂਟ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਲਓ, ਠੀਕ ਹੈ ਜੀ, 2.5 ਮੀਟਰ ਦੁਪੱਟਾ ਤੇ ਫੋਰ ਸਾਈਡ ਲੇਸ ਤੇ ਪ੍ਰਾਈਸ 1695। ਨੈਕਸਟ ਦੇਖੋ, ਆਹ ਫੋਟੋ ਵੀ ਦੇਖ ਸਕਦੇ ਹੋ ਤੁਸੀਂ ਇਹਦੀ, ਠੀਕ ਹੈ। ਤੇ ਨੈਕਸਟ ਦੇਖੋ ਜੀ ਅਗਲਾ, ਕਲਰ ਸੇਮ ਹੀ ਹੈ ਲਗਭਗ, ਕਲਰ ਉਹੀ ਹੈ, ਵਰਕ ਦਾ ਫਰਕ ਪੈ ਗਿਆ। ਲਓ ਜੀ, ਬੈਕ ਤੇ ਵੀ ਘੇਰੇ ਦਾ ਵਰਕ ਤੇ ਚੌਕ ਦਾ ਵਰਕ ਮਿਲੂਗਾ, ਫਰੰਟ ਤੇ ਵੀ ਘੇਰੇ ਦਾ ਵਰਕ ਤੇ ਚੌਕ ਦਾ ਵਰਕ ਮਿਲੂਗਾ ਉਦਾਂ ਹੀ, ਠੀਕ ਹੈ। ਘੇਰਾ ਨਾਪ ਕੇ ਦੱਸ ਦਿੰਨੀ ਆ।
ਲਓ ਜੀ, ਘੇਰਾ 20 ਹੈ, 20 ਹੈ। ਤੁਸੀਂ ਇਹਨੂੰ ਲਿਜਾ ਸਕਦੇ ਹੋ ਜੀ 22 ਤੱਕ, 22 ਤੱਕ ਲਿਜਾ ਸਕਦੇ ਹੋ ਪਾਈਪਿੰਗ ਵਗੈਰਾ ਲਾ ਕੇ, ਠੀਕ ਹੈ। 20 ਤੱਕ ਬਿਲਕੁਲ ਰੈਡੀ ਹੈ। ਤੇ ਇਹ ਹੋ ਗਿਆ ਜੀ ਤੁਹਾਡਾ ਫਰੰਟ ਕਹਿ ਲਓ ਜਾਂ ਬੈਕ ਕਹਿ ਲਓ, ਠੀਕ ਹੈ। ਆਹ ਹੋ ਗਿਆ ਤੁਹਾਡਾ ਫਰੰਟ, ਉਹ ਬੈਕ ਸੀ, ਆ ਫਰੰਟ ਹੈ। ਤੇ ਆਹ ਹੈਗਾ ਇਹਦਾ ਨੈਕ। ਹੁਣ ਮੈਂ ਇਹਦੀ ਲੈਂਥ ਦੱਸਦੀ ਹਾਂ ਤੁਹਾਨੂੰ। ਵਰਕ ਬਹੁਤ ਪਿਆਰਾ ਹੈ। ਲਓ ਜੀ, ਹੁਣ ਆਪਾਂ ਤੁਹਾਨੂੰ ਇਹਦੀ ਲੈਂਥ ਦੱਸ ਦਿੰਦੇ ਹਾਂ। 43.5 ਲੈਂਥ ਹੈ, 44 ਤੱਕ ਜਾ ਸਕਦੀ ਹੈ, ਠੀਕ ਹੈ ਜੀ। ਤੇ ਅਗਲਾ ਵਰਕ ਦੇਖੋ, ਇਹ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ। ਲਿਲਨ ਕਾਟਨ ਦਾ ਸੂਟ ਹੈ ਇਹ। ਬਾਕੀ ਲਾਉਣੀ ਆ ਤਾਂ ਤੁਹਾਡੀ ਮਰਜ਼ੀ ਹੈ, ਥੋੜਾ ਜਿਹਾ ਧੋ ਕੇ ਵੀ ਗੱਫ ਹੋ ਜਾਂਦਾ। ਇਹ ਹੈਗਾ ਬਾਜੂ ਦਾ ਵਰਕ, ਠੀਕ ਹੈ। ਹਾਂ, ਬਾਜੂ ਦਾ ਵਰਕ ਹੈ ਇਹ। Back work, front work, neck work ਔਰ ਬਾਜੂ ਵਰਕ, ਠੀਕ ਹੈ ਜੀ। ਸਲਵਾਰ ਤੇ ਤਾਂ ਨਹੀਂ ਮੈਨੂੰ ਲੱਗਦਾ, ਫਿਰ ਵੀ ਮੈਂ ਚੈੱਕ ਕਰ ਲਾਂ ਇੱਕ ਵਾਰੀ ਮਾੜਾ ਜਿਹਾ।
ਆ ਸੀ, ਨਹੀਂ ਨਹੀਂ।
ਨਹੀਂ, ਬਾਜੂ ਦਾ ਹੀ ਹੈ। ਲਓ ਜੀ, ਨੈਕ ਵਰਕ, ਬੈਕ ਫਰੰਟ ਘੇਰਾ ਤੇ ਬਾਜੂ ਵਰਕ, ਠੀਕ ਹੈ ਜੀ। ਇੰਨਾ ਸਾਰਾ ਵਰਕ ਮਿਲੂਗਾ ਤੁਹਾਨੂੰ ਤੇ ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਹੈ। ਦੁਪੱਟਿਆਂ ਦੇ ਸਿਰ ਤੇ ਸੂਟ ਹੁੰਦੇ ਨੇ ਜੀ। ਮਲ ਕਾਟਨ ਦਾ ਦੁਪੱਟਾ, ਕਿਉਂਕਿ ਅੱਜ ਕੱਲ ਮਲ ਕਾਟਨ ਮਲ ਕਾਟਨ ਹੀ ਹੋਈ ਪਈ ਹੈ ਜੀ, ਬਹੁਤ ਜ਼ਿਆਦਾ ਇਹਦਾ ਰੌਲਾ ਹੈ ਅੱਜ ਕੱਲ, ਮਲ ਕਾਟਨ ਦੇ ਸੂਟ ਤੇ ਮਲ ਕਾਟਨ ਦੇ ਦੁਪੱਟੇ। ਆਹ ਲਓ, ਚੌੜਾਈ ਲੰਬਾਈ ਬਹੁਤ ਹੈ ਦੁਪੱਟਿਆਂ ਦੀ। ਇਹ ਪਲੇਨ ਦੇ ਵਿੱਚ ਦੁਪੱਟਾ ਹੈਗਾ। ਇਹ ਲਓ, ਫੋਰ ਸਾਈਡ ਲੇਸ ਜ਼ਰੂਰ ਮਿਲੂਗੀ ਤੁਹਾਨੂੰ, ਠੀਕ ਹੈ। ਸੂਟ ਬਹੁਤ ਜ਼ਿਆਦਾ ਸੋਹਣਾ ਲੱਗਦਾ, ਮਹਿਰੂਨ ਕਲਰ ਦੇ ਦੁਪੱਟੇ ਨਾਲ ਬਹੁਤ ਪਿਆਰਾ ਲੱਗਦਾ। 1695 ਦੇ ਵਿੱਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਆਹ ਦੇਖ ਲਓ, ਇਹ ਤਾਂ ਆਪਾਂ ਬਹੁਤ ਜ਼ਿਆਦਾ ਦਿਖਾਏ ਨੇ ਤੁਹਾਨੂੰ। ਦੋ ਪੀਸ ਆਏ ਨੇ ਜੀ ਹੁਣ ਫਿਰ ਆਪਣੇ ਕੋਲੇ, ਸਿਰਫ ਦੋ ਪੀਸ, ਠੀਕ ਹੈ ਜੀ। ਲਓ ਤੁਸੀਂ ਦੇਖ ਲਓ ਇਹਦਾ ਕਲਰ, ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਆਹ ਲਓ, ਘੇਰਾ ਨਾਪ ਦੇਣੀ ਆ। ਲਓ ਜੀ, 21.5 ਘੇਰਾ ਹੈ, 22 ਤੱਕ, 22.5 ਤੱਕ ਲਿਜਾ ਸਕਦੇ ਹੋ ਤੁਸੀਂ। ਇਹ ਵਰਕ ਮਿਲੂਗਾ ਤੁਹਾਨੂੰ ਬਾਜੂ ਤੇ, ਸੇਮ ਹੀ ਵਰਕ ਮਿਲੂਗਾ ਤੁਹਾਨੂੰ ਸਲਵਾਰ ਤੇ। ਸਲਵਾਰ ਦੇਖ ਲਵਾਂ ਮੈਂ ਪਹਿਲਾਂ। ਹਾਂ, ਸੇਮ ਵਰਕ ਸਲਵਾਰ ਤੇ। ਫਿਰ ਆਹ ਵਰਕ ਤੁਹਾਨੂੰ ਮਿਲੂਗਾ ਜੀ ਨੈਕ ਤੇ, ਪੱਟੀ ਹੈ ਇਹਦੀ, ਠੀਕ ਹੈ ਜੀ। ਇਹਦੀ ਲੈਂਥ ਦਾ ਕੋਈ ਚੱਕਰ ਨਹੀਂ, ਲੈਂਥ ਜਿੰਨੀ ਮਰਜ਼ੀ ਕਰ ਲਿਓ ਤੁਸੀਂ, ਵਧਾ ਲਿਓ, ਘਟਾ ਲਿਓ, ਸਭ ਹੋ ਜਾਊਗਾ ਇਹਦਾ। ਲਓ ਜੀ, ਇਹ ਸੂਟ ਹੈ ਨਾ ਜਿਹੜਾ ਪਹਿਲਾਂ 1750 ਚ ਦਿੱਤਾ ਸੀ ਚਾਈਨਾ ਕੋਟੇ ਦੇ ਦੁਪੱਟੇ ਨਾਲ, ਪਰ ਅੱਜ ਇਹ ਆ ਰਿਹਾ ਆਪਣੇ ਕੋਲੇ ਟੈਬੀ ਦੇ ਦੁਪੱਟੇ ਨਾਲ, ਲਸ਼ ਲਸ਼ ਕਰਦਾ ਦੁਪੱਟਾ। ਦੇਖੋ ਤੁਸੀਂ, ਇੰਨਾ ਪਿਆਰਾ ਦੁਪੱਟਾ ਇਹਦਾ। ਆ ਲਓ, ਨੇੜੇ ਕਰਕੇ ਦਿਖਾ ਦਿੰਦੀ। ਲਓ ਜੀ, ਟੈਬੀ ਦਾ ਦੁਪੱਟਾ ਬਹੁਤ ਜ਼ਿਆਦਾ ਖੂਬਸੂਰਤ। ਹੁਣ ਮੈਂ ਇਹਨੂੰ ਕਹਿਰਾ ਕਰ ਦਿੰਨੀ ਆ। ਆ ਲਓ, ਠੀਕ ਹੈ ਜੀ, ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਪਿਆਰਾ, ਪਤਲਾ ਪਤਲਾ, ਬਹੁਤ ਸੋਹਣਾ ਦੁਪੱਟਾ, ਫੋਰ ਸਾਈਡ ਲੇਸ।
ਚਮਕ ਜੀ ਵਿੱਚ।
ਹਾਂ, ਚਮਕ ਹੈ, ਟੈਬੀ 'ਚ ਤਾਂ ਚਮਕ ਹੁੰਦੀ ਹੋਈ ਆ। ਬਹੁਤ ਸੋਹਣਾ ਦੁਪੱਟਾ ਹੈ ਜੀ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ।
ਚਮਕ ਹੈ।
ਹਾਂ, ਤੇ ਪ੍ਰਾਈਸ ਹੈਗੀ ਇਹਦੀ 1850। ਹੁਣ ਇਹਦਾ 100 ਰੁਪਈਆ ਜਿਹੜੀ ਪ੍ਰਾਈਸ ਆ ਉਹ ਵੱਧ ਗਈ, ਕਿਉਂਕਿ ਇਹਦੇ ਨਾਲ ਦੁਪੱਟਾ ਜਿਹੜਾ ਉਹ ਟੈਬੀ ਦੇ ਵਿੱਚ ਆ ਗਿਆ ਹੁਣ। ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਸੂਟ ਹੈ, 5 ਮੀਟਰ ਮਿਲੂਗਾ, ਪਿਓਰ ਕਾਟਨ ਦਾ ਸੂਟ ਹੈ। ਨੈਕਸਟ ਦੇਖੋ, ਆਹ ਵੀ ਤੁਸੀਂ ਸੂਟ ਮੇਰੇ ਵੀਡੀਓ ਦੇ ਵਿੱਚ ਬਹੁਤ ਵਾਰ ਦੇਖ ਚੁੱਕੇ, ਪਰ ਇਹਦੀ ਡਿਮਾਂਡ ਕਿਤੇ ਖੜ ਨਹੀਂ ਰਹੀ। ਚਾਰ ਪੀਸ ਮੰਗਾਏ ਨੇ ਜੀ ਹੁਣ ਫੇਰ ਆਪਾਂ, ਚਾਰ ਭੈਣਾਂ ਲੈ ਸਕਦੀਆਂ ਨੇ। ਲਓ ਜੀ, ਮਲ ਕਾਟਨ ਦੇ ਵਿੱਚ ਸੂਟ ਹੈ, ਮਲ ਕਾਟਨ ਹੈ, ਹਾਂ, ਮਲ ਕਾਟਨ ਦੇ ਵਿੱਚ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣ ਜੂਗਾ, ਲੋੜ ਨਹੀਂ ਲਾਈਨਿੰਗ ਦੀ ਤੁਹਾਨੂੰ। ਆ ਲਓ, ਠੀਕ ਹੈ ਜੀ। ਆਹ ਲੱਗੇ ਹੋਏ ਨੇ ਜੀ ਇਹਦੇ ਬਟਨ ਉੱਪਰ, ਮੜ ਕੇ ਬਟਨ ਲਾਏ ਹੋਏ ਨੇ। ਲੈਂਥ ਮੇਰੇ ਖਿਆਲ 40 ਹੋਊ, ਮੈਂ ਫਿਰ ਵੀ ਨਾਪਦਾ ਜੀ। ਲਓ ਜੀ, ਪੈਨਲ ਪਏ ਹੋਏ ਨੇ 41.75 ਤੱਕ ਵਰਕ ਹੋਇਆ ਵਿਆ। ਤੇ ਬਾਕੀ ਅਗਲਾ ਵਰਕ ਦਿਖਾ ਦਿੰਨੀ ਆ ਤੁਹਾਨੂੰ ਮੈਂ, ਘੇਰਾ ਵੀ ਦੱਸਦਾ, ਕਾਫੀ ਲੱਗਦਾ ਘੇਰਾ ਤਾਂ ਮੈਨੂੰ 26.5। ਤੇ ਆਹ ਦੇਖੋ ਤੁਸੀਂ, ਲਓ, ਇਹ ਇਦਾਂ ਕਰਕੇ ਆਹ ਤਾਂ ਘੇਰੇ ਤੇ ਬੇਲ ਹੈ ਤੇ ਆਹ ਮੋਢੇ ਤੇ ਹੈ। ਠੀਕ ਹੈ ਜੀ। ਲਓ, ਬਹੁਤ ਸੋਹਣਾ ਸੂਟ ਹੈ। ਇਹ ਹੈਗੀ ਇਹਦੀ ਸਲਵਾਰ, ਮਸਲੀਨ ਦੇ ਵਿੱਚ ਸਲਵਾਰ, ਲਸ਼ ਲਸ਼ ਕਰਦੀ ਸਲਵਾਰ। ਹਾਂ, ਸ਼ਾਈਨ ਦੇਖੋ ਤੁਸੀਂ, ਬਹੁਤ ਪਿਆਰੀ ਮਸਲੀਨ ਹੈ ਜੀ ਇਹ, ਬਹੁਤ ਜ਼ਿਆਦਾ ਸੋਹਣੀ ਹੈ, ਬਹੁਤ ਜ਼ਿਆਦਾ ਸੋਹਣੀ ਹੈ। ਠੀਕ ਹੈ, ਲਓ, ਬਹੁਤ ਪਿਆਰਾ ਸੂਟ ਹੈ। ਹੁਣ ਮੈਂ ਦੁਪੱਟਾ ਦਿਖਾ ਦਿੰਨੀ ਆ ਤੁਹਾਨੂੰ। ਦੁਪੱਟਾ ਆਊਗਾ ਜੀ ਇਹਦਾ ਮਲ ਕਾਟਨ ਦੇ ਵਿੱਚ। ਆ ਲਓ, ਬਹੁਤ ਸੋਹਣਾ ਦੁਪੱਟਾ ਮਲ ਕਾਟਨ ਦੇ ਵਿੱਚ, ਫੋਰ ਸਾਈਡ ਵਾਈਟ ਕਲਰ ਦੀ ਲੇਸ। ਲਓ, ਠੀਕ ਹੈ ਜੀ, 1795 ਦੇ ਵਿੱਚ ਸੂਟ ਮਿਲ ਜੂਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ। ਲਓ ਜੀ, ਇੱਕ ਲਾਸਟ ਪੀਸ ਆਪਣੇ ਕੋਲ ਇਹ ਵਾਲਾ, ਇੱਕੋ ਹੀ ਪੀਸ, ਸਿੰਗਲ ਪੀਸ।
ਨੈਕ ਵਗੈਰਾ ਬਣਿਆ ਹੋਇਆ, ਲੇਸਸ ਲੱਗੀਆਂ ਹੋਈਆਂ ਨੇ, ਕੁਛ ਨਹੀਂ ਕਰਨਾ, ਬਸ ਤੁਸੀਂ ਪਾਉਣਾ ਹੀ ਹੈ, ਥੋੜ੍ਹੀਆਂ ਜਿਹੀਆਂ ਸੀਣਾ ਮਾਰ ਕੇ। ਕਲਰ ਬਹੁਤ ਸੋਹਣਾ ਗੋਲਡਨ ਜਿਹਾ ਕਲਰ ਹੈਗਾ, ਸਕਿਨ ਗੋਲਡਨ ਜਿਹਾ ਕਲਰ ਹੈ। ਲਓ ਆਹ ਦੇਖ ਲਓ ਇਹਦੇ ਘੇਰੇ ਤੇ ਲੇਸ, ਠੀਕ ਹੈ ਜੀ। ਪ੍ਰਿੰਟਡ ਹੈਗਾ ਸ਼ਰਟ ਇਹਦਾ, ਬਹੁਤ ਪਿਆਰਾ ਜਿਹਾ ਸ਼ਰਟ ਹੈਗਾ। ਇਹ ਏਕੇ ਟੈਕਸ ਦਾ ਸੂਟ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਮਸਲੀਨ ਦੀ ਸਲਵਾਰ ਨਾਲ ਮਿਲੂਗਾ, ਸਲਵਾਰ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ। ਆਹ ਲਓ, ਇਹ ਵਾਲਾ ਸਲਵਾਰ ਤੇ ਇੱਕ ਫਲਾਵਰ ਮਿਲੂਗਾ। ਗੋਲਡਨ ਜਿਹਾ ਕਲਰ ਹੈਗਾ ਸੂਟ ਦਾ, ਸੂਟ ਦਾ ਕਲਰ ਬਹੁਤ ਸੋਹਣਾ ਹੈ। ਔਰ ਚਾਈਨਾ ਕੋਟੇ ਦੇ ਨਾਲ ਦੁਪੱਟਾ ਆਊਗਾ ਤੁਹਾਡਾ, ਸੌਫਟ ਵਾਲਾ, ਬਿਲਕੁਲ ਸੌਫਟ ਵਾਲਾ। ਕਿ ਮਸਲੀਨ ਹੈ? ਮਸਲੀਨ ਹੈ, ਮਸਲੀਨ ਦਾ ਦੁਪੱਟਾ ਹੈ। ਬਹੁਤ ਸੋਹਣਾ ਜਿਹਾ ਦੁਪੱਟਾ ਹੈ, ਸੌਫਟਨੈਸ ਬਹੁਤ ਜ਼ਿਆਦਾ ਦੁਪੱਟੇ 'ਚ, ਬਹੁਤ ਜ਼ਿਆਦਾ, ਤੇ ਸ਼ਾਈਨ ਵੀ ਹੈ। 2.5 ਮੀਟਰ ਦਾ ਦੁਪੱਟਾ ਤੇ ਫੋਰ ਸਾਈਡੇ ਵਾਲੀ ਲੇਸ। ਪ੍ਰਾਈਸ 1350, ਸ਼ਿਪਿੰਗ ਕੋਈ ਨਹੀਂ ਹੈਗੀ। ਲਓ ਜੀ, ਮੈਂ ਤੁਹਾਨੂੰ ਥੋੜੇ ਜਿਹੇ ਰਾਮਟੈਕਸ ਦੇ ਸੂਟ ਦਿਖਾਉਣਾ ਚਾਹੂੰਗੀ। ਕਾਫੀ ਜ਼ਿਆਦਾ ਸੋਹਣੇ ਸੂਟ ਹੈ। ਆਹ ਲਓ, ਲੇਸਸ ਇਨਸਰਟ ਕਰੀਆਂ ਹੋਈਆਂ ਨੇ, ਦੋ ਦੋ ਲੇਸਸ ਨੇ। ਇਹ ਵਰਕ ਹੈ ਜੀ ਇਹਦੇ ਵਿੱਚ, ਠੀਕ ਹੈ। ਜਿਹੜਾ ਗੋਲ ਗੋਲ ਜਿਹੇ ਦਿਖ ਰਹੇ ਨੇ ਫਲਾਵਰ, ਇਹ ਤੁਹਾਨੂੰ ਵਰਕ ਮਿਲੂਗਾ ਇਹਦੇ ਵਿੱਚ। ਬਿਲਕੁਲ ਪਿਓਰ ਕੈਮਰਿਕ ਕਾਟਨ ਦੇ ਵਿੱਚ ਸੂਟ, ਬਹੁਤ ਪਿਆਰਾ ਸੂਟ ਹੈ। ਘੇਰੇ ਤੇ ਫੇਰ ਆਹ ਵਾਲੀ ਲੇਸ ਮਿਲੂਗੀ, ਠੀਕ ਹੈ। ਇਹ ਕੋਟੇ ਦਾ ਮਿਲੂਗਾ ਜੀ ਤੁਹਾਨੂੰ ਦੁਪੱਟਾ। ਆਹ ਲਓ, ਲਓ ਜੀ, 2.5 ਮੀਟਰ ਦਾ ਦੁਪੱਟਾ, ਹਾਂ, ਬਹੁਤ ਸੋਹਣਾ ਕੋਟੇ ਦਾ ਦੁਪੱਟਾ, 2.5 ਮੀਟਰ ਲੇਸ ਪਲੱਸ ਬੂਟੀ, ਠੀਕ ਹੈ ਜੀ।
ਕੋਟਾ ਬਹੁਤ ਸੋਹਣਾ।
ਤੇ ਪ੍ਰਾਈਸ ਹੈਗੀ 1795 ਰੁਪਏ, ਰਾਮਟੈਕਸ ਦਾ ਸੂਟ। ਅਗਲਾ ਸੂਟ ਵੀ ਰਾਮਟੈਕਸ ਦੇ ਵਿੱਚ ਹੀ ਹੈ, ਪਿਸਤਾ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ। ਸੇਮ ਹੀ ਕਲਰ ਡਿਜ਼ਾਈਨਿੰਗ ਹੋਊਗੀ ਜਿਹੜੀ ਪਹਿਲਾਂ ਦੇਖ ਲਈ, ਉਦਾਂ ਹੀ ਇਹਦੇ ਲੇਸ ਵਗੈਰਾ ਲੱਗੀ ਹੈ।
ਇਹਦਾ ਕਲਰ ਸਹੀ ਆਇਆ, ਉਹਦਾ ਥੋੜਾ ਜਿਹਾ ਘੱਟਾ ਫਿੱਕਾ ਆਇਆ।
ਉਹ ਬੇਬੀ ਪਿੰਕ ਹੈ ਜੀ, ਉਹ ਐਗਜ਼ੈਕਟ ਬਹੁਤ ਪਿਆਰਾ ਜਿਹਾ ਬੇਬੀ ਪਿੰਕ ਹੁੰਦਾ ਨਾ ਜਿਹੜਾ, ਉਹ ਵਾਲਾ ਸੀ।
ਹਾਂ,
ਤੇ ਇਹ ਵਾਲਾ ਜਿਹੜਾ ਹੈਗਾ ਇਹ ਪਿਸਤਾ ਜਿਹਾ ਕਲਰ ਹੈ, ਬਹੁਤ ਸੋਹਣਾ।
ਇਹ ਆਇਆ ਸਹੀ, ਇਹ ਸਹੀ ਹੈ।
ਅੱਛਾ, 1795 ਚ,
ਇੱਥੇ ਇੱਥੇ ਉਹ ਸਹੀ ਹੈ ਪਿੰਕ, ਪਿੰਕ।
ਠੀਕ ਹੈ। ਲਓ ਜੀ, ਅਗਲਾ ਦੇਖੋ, ਮਿੱਠਾ ਪੀਲਾ, ਇਹਨੂੰ ਆਪਾਂ ਕਹਿੰਦੇ ਹੁੰਦੇ ਆ ਮਿੱਠਾ ਪੀਲਾ ਕਲਰ, ਠੀਕ ਹੈ ਜੀ। ਇਹ ਹੈਗਾ ਦੁਪੱਟਾ।
ਤਾਏ ਤਾਏ ਖੋਲ ਦੇ ਇਹਨਾਂ ਨੂੰ, ਫਿੱਕਾ ਹੋ ਜਾਂਦਾ ਰੰਗ।
ਅੱਛਾ, ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਬਹੁਤ ਸੋਹਣਾ ਜਿਹਾ ਕਲਰ ਹੈਗਾ ਜੀ। ਕੈਮਰਾ ਜੋ ਵੀ ਮਰਜ਼ੀ ਦਿਖਾਵੇ, ਪਰ ਬਹੁਤ ਪਿਆਰਾ ਕਲਰ ਹੈ। 1795 ਚ। ਲਓ, ਹੁਣ ਤੁਹਾਨੂੰ ਮੈਂ ਦਿਖਾਉਂਗੀ ਵਿਦਆਊਟ ਦੁਪੱਟਾ ਸੂਟ। ਕੁਛ ਕੁ ਭੈਣਾਂ ਇਸ ਤਰ੍ਹਾਂ ਦੇ ਸੂਟ ਚਾਹੀਦੇ ਹੁੰਦੇ ਆ ਘਰੇ ਪਾਉਣ ਲਈ। ਲਓ ਜੀ, ਇੱਦਾਂ ਦੇ ਸੂਟ ਆ ਜਿਹੜੇ ਇਹ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ, ਏਕੇ ਟੈਕਸ ਦਾ ਸੂਟ ਤੇ ਪ੍ਰਾਈਸ ਹੈਗੀ ਹੈ ਸਿਰਫ 600 ਰੁਪਏ। ਇਹ ਸੂਟ 600 ਦੇ ਵਿੱਚ ਮਿਲ ਜਾਣਾ ਤੁਹਾਨੂੰ, ਸ਼ਿਪਿੰਗ ਚਾਰजेस ਕੋਈ ਨਹੀਂ ਹੈਗੇ। ਅਗਲਾ ਦੇਖੋ, ਇਹ ਰਾਮਟੈਕਸ ਦਾ ਸੂਟ ਹੈ, ਸੋਹਣਾ ਜਿਹਾ ਕਲਰ ਹੈ। ਆ ਲਓ,
ਸਹੀ ਹੈ ਕਲਰ।
ਪੀਚ ਜਿਹਾ ਕਲਰ ਸਹੀ ਆ ਰਿਹਾ। ਇਹ ਸੂਟ 750 ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਇਹਦਾ ਹੀ ਇੱਕ ਕਲਰ ਹੋਰ ਦੇਖ ਲਓ ਤੁਸੀਂ, ਕਰੀਮ ਕਲਰ ਬਹੁਤ ਸੋਹਣਾ ਲੱਗਦਾ, ਕਰੀਮ ਕਲਰ ਵੀ। ਸਹੀ ਆ ਰਿਹਾ, ਸਹੀ ਆ ਰਿਹਾ।
ਸਹੀ ਹੈ।
ਕਰੀਮ ਕਲਰ ਦੇ ਵਿੱਚ ਹੈਗਾ, ਐਗਜ਼ੈਕਟ ਕਰੀਮ ਕਲਰ, ਪ੍ਰਾਈਸ 750। ਲਓ ਜੀ, ਨੈਕਸਟ ਦੇਖੋ, ਇਹ ਏਕੇ ਟੈਕਸ ਦਾ ਸੂਟ ਹੈ, ਸ਼ੰਕਰ ਬ੍ਰਾਂਡ ਦਾ ਸੂਟ ਹੈ, ਪ੍ਰਾਈਸ ਹੈਗੀ 600। ਇਹਨਾਂ ਸੂਟਾਂ ਨੂੰ ਤੁਸੀਂ ਜਿਵੇਂ ਮਰਜ਼ੀ ਘਰੇ ਪਾਈ ਫਿਰੋ, ਠੀਕ ਹੈ। ਕਾਟਨ ਦੇ ਦੁਪੱਟਿਆਂ ਨਾਲ ਪਾਈ ਫਿਰੋ, ਕਾਟਨ ਦੇ ਦੁਪੱਟੇ ਵੀ ਦੇ ਦਾਂਗੇ ਤੁਹਾਨੂੰ ਨਾਲ। ਲਓ ਜੀ, ਅਗਲਾ ਦੇਖੋ, ਸਕਿਨ ਜਿਹਾ ਕਲਰ ਹੈਗਾ। ਇਹ ਰਾਮਟੈਕਸ ਦਾ ਸੂਟ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਪਿਓਰ ਕਾਟਨ ਦਾ ਸੂਟ, ਰਾਮਟੈਕਸ ਦਾ ਕੈਮਰਿਕ ਕਾਟਨ, ਬਿਲਕੁਲ ਟਰਾਂਸਪੇਰੈਂਸੀ ਨਹੀਂ ਹੈਗੀ, ਕੁਝ ਵੀ ਨਹੀਂ ਦਿਖਦਾ ਇਹਦੇ ਨੀਚੇ ਦੀ। ਜਿਵੇਂ ਮਰਜ਼ੀ ਪਾਓ, ਹੰਢਾਓ, ਬੀਬੀਆਂ ਪਾਉਣ, ਦਾਦੀਆਂ ਪਾਉਣ, ਨਾਨੀਆਂ ਪਾਉਣ, ਜਿਹੜਾ ਮਰਜ਼ੀ ਪਾਵੇ। ਤੇ ਪ੍ਰਾਈਸ ਹੈਗੀ ਹੈ 950। ਆ ਦੇਖੋ ਜੀ, ਕਲਰ ਇਹਦਾ ਵੀ ਬਹੁਤ ਜ਼ਿਆਦਾ ਸੋਹਣਾ ਹੈ। ਲਓ, ਤੇ ਆ ਹੈਗੀ ਸਲਵਾਰ ਇਹਦੀ। ਸ਼ਰਟ ਦਾ ਪ੍ਰਿੰਟ ਤੇ ਕਲਰ ਦੇਖੋ ਕਿੰਨਾ ਸੋਹਣਾ ਹੈ, ਬਹੁਤ ਪਿਆਰਾ ਹੈ। ਇਹਨੂੰ ਨਿਆਣੀ ਸਿਆਣੀ ਜਿਹੜੀ ਮਰਜ਼ੀ ਪਾ ਲੇ। ਇਹਦੀ ਪ੍ਰਾਈਸ ਵੀ 950। ਲਓ ਜੀ, ਇਹ ਦੇਖੋ, ਲਓ ਇਹ ਸ਼ਰਟ, ਸਲਵਾਰਾਂ ਦੇ ਕਲਰ ਸੇਮ ਹੈ, ਬੇਸ ਸੇਮ ਹੈ, ਵਿੱਚ ਰੰਗ ਹੈ ਜਿਹੜੇ ਪ੍ਰਿੰਟ ਦਾ ਫਰਕ ਪੈਂਦਾ ਜਾਂਦਾ ਹੈ। ਲਓ, 950 ਦੇ ਵਿੱਚ ਰਾਮਟੈਕਸ ਦੀ ਕਾਟਨ ਦਾ ਸੂਟ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਕੋਈ ਨਹੀਂ ਹੈਗੀ। ਲਓ, ਨੈਕਸਟ ਮੈਂ ਹੁਣ ਥੋੜੇ ਜਿਹੇ ਤੁਹਾਨੂੰ ਦੁਪੱਟੇ ਦਿਖਾ ਦਾਂ, ਜਿਹੜੇ ਦੁਪੱਟੇ ਆਪਾਂ ਪਹਿਲਾਂ ਲਿਆਂਦੇ ਸੀ, ਹੁਣ ਆਪਣੇ ਕੋਲੇ ਥੋੜੇ ਜਿਹੇ ਦੁਪੱਟੇ ਹੋਰ ਆਏ ਨੇ। ਲਓ ਜੀ, ਜਿਹੜੇ ਦੁਪੱਟੇ ਬਹੁਤ ਜ਼ਿਆਦਾ ਡਿਮਾਂਡ 'ਚ ਰਹੇ ਸੀਗੇ, ਉਹ ਦੁਪੱਟੇ ਮੈਂ ਤੁਹਾਨੂੰ ਦਿਖਾਉਣੀ ਆ। ਬੜੀ ਸੋਹਣੀ ਕਾਟਨ ਹੈ ਜੀ, ਜਿਹੜੀਆਂ ਭੈਣਾਂ ਕੋਲੇ ਗਈ ਆ ਉਹਨਾਂ ਨੂੰ ਪਤਾ ਹੈ ਜੀ, ਬਹੁਤ ਸੋਹਣੀ ਕਾਟਨ ਹੈ ਇਹ। ਆਹ ਲਓ, ਖੁੱਲੇ ਚੌੜੇ ਦੁਪੱਟੇ ਐਨ ਵੱਡੇ ਵੱਡੇ ਤੇ ਵਧੀਆ ਕਾਟਨ ਦੇ ਵਿੱਚ ਦੁਪੱਟੇ ਆ, ਬਹੁਤ ਜ਼ਿਆਦਾ ਸੋਹਣੇ। ਹੁਣ ਭੈਣਾਂ ਕਹਿ ਦੇਣਗੀਆਂ ਫਲਾਨੇ ਥਾਂ ਤੋਂ 200 ਦਾ ਮਿਲਦਾ ਜੀ, 150 ਦਾ ਮਿਲਦਾ, ਸਾਰਾ ਕੁਝ ਮਿਲੀ ਜਾਂਦਾ ਜੀ, ਪਰ ਕਾਟਨ ਦਾ ਫਰਕ ਜ਼ਰੂਰ ਹੁੰਦਾ। ਠੀਕ ਹੈ ਜੀ। ਲਓ, 250 ਦਾ ਦੁਪੱਟਾ ਮਿਲੂਗਾ ਤੁਹਾਨੂੰ, ਮਲਾਈ ਵਰਗੀ ਕਾਟਨ ਆਊਗੀ। ਤੇ ਇੱਕ ਆਹ ਵਾਲਾ ਦੁਪੱਟਾ ਦੇਖੋ, ਇਹ ਆਲ ਓਵਰ ਪ੍ਰਿੰਟ ਹੈ ਇਹਦੇ ਵਿੱਚ ਇਸ ਤਰ੍ਹਾਂ ਦਾ। ਲਓ, ਠੀਕ ਹੈ ਜੀ, 250 ਦੇ ਵਿੱਚ ਹੀ ਇਹ ਦੁਪੱਟਾ ਮਿਲੂਗਾ ਤੁਹਾਨੂੰ, ਕਿਉਂਕਿ ਇਹਦੀ ਕਾਟਨ ਬਹੁਤ ਸੋਹਣੀ, ਕਾਟਨ ਸਾਰਿਆਂ ਦੀ ਬਹੁਤ ਵਧੀਆ ਕਾਟਨ ਹੈ। ਠੀਕ ਹੈ ਜੀ। ਜੇ ਤਾਂ ਤੁਸੀਂ ਇਕੱਲਾ ਦੁਪੱਟਾ ਲੈਣਾ ਹੈਗਾ ਤਾਂ 300 ਚ ਆਊਗਾ, 50 ਰੁਪਏ ਸ਼ਿਪਿੰਗ ਪਊਗੀ। ਜੇ ਤਿੰਨ ਦੁਪੱਟੇ ਲਓਗੇ ਤਾਂ ਇੱਕ 50 ਰੁਪਏ ਸ਼ਿਪਿੰਗ ਪਊਗੀ। ਜੇ ਸੂਟ ਦੇ ਨਾਲ ਲਓਗੇ ਕਿਸੇ ਨਾਲ, ਫਿਰ ਕੋਈ ਸ਼ਿਪਿੰਗ ਨਹੀਂ, ਫਿਰ 250 ਚ ਹੀ ਆਊਗਾ। ਲਓ ਜੀ, ਨੈਕਸਟ ਦਿਖਾਉਣੀ ਆ। ਇੱਕ ਦੁਪੱਟਾ ਆ ਬਚਿਆ, ਇਹ ਸਿਰਫ ਆਪਣੇ ਕੋਲ ਇੱਕੋ ਹੀ ਆ ਹੁਣ ਘੁੱਗੀਆਂ ਵਾਲਾ, ਹੋਰ ਕੋਈ ਨਹੀਂ ਹੈਗਾ। ਇਹ ਕਈ ਰੰਗਾਂ ਦੇ ਵਿੱਚ ਆਇਆ ਸੀ, ਪਰ ਇੱਕੋ ਹੀ ਰੰਗ ਹੈ ਹੁਣ ਆਪਣੇ ਕੋਲ ਇਹ। ਆ ਲਓ, ਠੀਕ ਹੈ ਜੀ। ਆ ਇਹਦੇ ਪੱਲੇ ਨੇ ਇਸ ਤਰ੍ਹਾਂ ਦੇ ਤੇ ਆ ਇਹਦਾ ਸੈਂਟਰ ਹੈ ਤੇ ਪ੍ਰਾਈਸ ਹੋਊਗੀ 250। ਲਓ, ਨੈਕਸਟ ਹੈਗਾ ਇਹ ਵਾਲਾ, ਬੜਾ ਸੋਹਣਾ ਦੁਪੱਟਾ ਹੈ ਜੀ ਇਹ, ਬੜਾ ਸਰਦਾਰੀ ਦੁਪੱਟਾ ਹੈ। ਦੇਖਣ ਨੂੰ ਭਾਵੇਂ ਤੁਹਾਨੂੰ ਐਂ ਲੱਗ ਰਿਹਾ ਹੋਵੇ ਵੀ ਫਿੱਕਾ ਜਿਹਾ, ਪਰ ਜਦੋਂ ਖੋਲੂੰਗੀ ਉਦੋਂ ਦੇਖਿਓ ਤੁਸੀਂ। ਲਓ ਜੀ, ਇੰਨਾ ਸੋਹਣਾ ਦੁਪੱਟਾ ਹੈ ਨਾ ਇਹ। ਇਹ ਆ ਲਓ ਜੀ, ਲਓ ਇਹ ਵਾਲਾ ਦੁਪੱਟਾ ਹੈ। ਇਸ ਤਰ੍ਹਾਂ ਦੇ ਪੱਲੇ ਤੇ ਆਹ ਵਾਲੀ ਕੰਨੀ ਤੇ ਹਲਕਾ ਜਿਹਾ ਗ੍ਰੀਨ ਕਲਰ।
ਠੀਕ ਹੈ।
ਆ ਲਓ ਜੀ, ਬਹੁਤ ਪਿਆਰਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ। ਤੇ ਕਲਰ ਦਿਖਾ ਦੇਣੀ ਹੈ ਤੁਹਾਨੂੰ ਇਹਦੇ ਵਿੱਚ ਮੈਂ ਹੋਰ। ਇੱਕ ਇਹ ਵਾਲਾ ਕਲਰ ਮਿਲੂਗਾ ਜੀ, ਗ੍ਰੇ ਜਾਂ ਸਿਲਵਰ ਗ੍ਰੇ ਜਿਹਾ ਕਲਰ ਹੈ ਇਹ, ਠੀਕ ਹੈ। ਆ ਲਓ, ਇਹ ਵਾਲਾ ਕਲਰ ਹੈ। ਸਹੀ ਆ ਰਿਹਾ? ਹਾਂ, ਸਹੀ ਆ ਰਿਹਾ। ਬਹੁਤ ਸੋਹਣੇ ਦੁਪੱਟੇ ਆ ਇਹ। ਤੇ ਅਗਲਾ ਦੁਪੱਟਾ ਹੈ ਇਹਦੇ 'ਚ ਹੀ ਇੱਕ ਹੋਰ ਮਿਲ ਜੂਗਾ ਤੁਹਾਨੂੰ, ਇਹ ਵਾਲਾ ਸਕਿਨ ਜਿਹਾ, ਠੀਕ ਹੈ। ਆਹ ਦੇਖੋ, ਸਕਿਨ ਗੋਲਡਨ ਜਿਹਾ ਬਹੁਤ ਪਿਆਰਾ ਜਿਹਾ ਹੈਗਾ। ਤੇ ਨੈਕਸਟ ਹੈ ਜੀ, ਲਓ ਆਹ ਦੁਪੱਟਾ ਦਿਖਾਉਣੀ ਹੈ। ਲਓ ਜੀ, ਕਾਫੀ ਜ਼ਿਆਦਾ ਵਧੀਆ ਲੱਗਦਾ ਦੁਪੱਟਾ। ਵਿੱਚੋਂ ਸਾਰੇ ਹਲਕਾ ਹਲਕਾ ਪ੍ਰਿੰਟ ਹੈ। ਤੇ ਕੰਨੀਆਂ ਦੇਖੋ ਤੁਸੀਂ, ਕੰਨੀਆਂ ਦਾ ਪ੍ਰਿੰਟ ਦੇਖੋ। ਇਹ ਵਾਲੀਆਂ ਦੀਆਂ ਕੰਨੀਆਂ ਨੇ, ਬਾਰਡਰ ਬਣਿਆ ਹੋਇਆ ਕੰਨੀਆਂ ਤੇ। ਲੰਬਾਈ ਚੌੜਾਈ ਪੂਰੀ ਹੈਗੀ ਆ ਦੁਪੱਟੇ ਦੀ। ਤੇ ਦੁਪੱਟਾ ਐ ਨਹੀਂ ਆ ਵੀ ਉਹੀ ਸਿੰਥੈਟਿਕ ਜਾਂ ਤੇ ਜਾਂ ਮਰਿਆ ਜਾਂ ਵਾਲਾ, ਉਹ ਵਾਲੇ ਦੁਪੱਟੇ ਨਹੀਂ ਹੈਗੇ ਇਹ। ਬਹੁਤ ਸੋਹਣੇ ਦੁਪੱਟੇ ਆ, ਠੀਕ ਹੈ ਜੀ। ਲਓ, ਕਾਫੀ ਜ਼ਿਆਦਾ ਲਾਈਕ ਕੀਤੇ ਗਏ ਦੁਪੱਟੇ ਆ ਇਹ। ਤੇ ਨੈਕਸਟ ਹੈ ਇਹਦੇ ਵਿੱਚ ਇਹ ਵਾਲਾ ਕਲਰ, ਜਿਹੜਾ ਹੁਣ ਦਿਖਾਇਆ ਸੀ, ਇਹ ਵਾਲਾ ਕਲਰ ਆ ਉਹਦੇ ਵਿੱਚ, ਠੀਕ ਹੈ। ਫਿਰ ਤੁਹਾਨੂੰ ਇੱਕ ਆਹ ਵਾਲਾ ਕਲਰ ਮਿਲੂਗਾ ਉਹਦੇ 'ਚ, ਦੋ ਕਲਰ ਇਹ ਮਿਲਣਗੇ ਜੀ। ਤੇ ਨੈਕਸਟ ਦੇਖੋ ਤੁਸੀਂ, ਇੱਕ ਮੈਂ ਤੁਹਾਨੂੰ ਦੁਪੱਟਾ ਦਿਖਾਵਾਂ ਇਹ ਵਾਲਾ। ਇਹ ਦੁਪੱਟਾ ਬਹੁਤ ਲਾਈਕ ਕੀਤਾ ਸੀ ਭੈਣਾਂ ਨੇ, ਕਿਉਂਕਿ ਮੇਰੇ ਵਲੌਗ ਦੇ ਵਿੱਚ ਉਹਨਾਂ ਨੇ ਮੇਰੇ ਤੇ ਲਿਆ ਹੋਇਆ ਦੇਖਿਆ ਸੀ ਔਰ ਬਹੁਤ ਡਿਮਾਂਡ 'ਚ ਰਿਹਾ ਇਹ। ਹੁਣ ਦੁਬਾਰਾ ਤੋਂ ਫੇਰ ਆਏ ਨੇ ਦੁਪੱਟੇ ਇਹ। ਆਹ ਲਓ, ਬਹੁਤ ਸੋਹਣਾ ਦੁਪੱਟਾ। ਇਹ ਮੇਰੇ ਕੋਲ ਇੱਕ ਦੁਪੱਟਾ, ਇਹ ਆਪਣਾ ਸੇਲ ਵੀ ਹੋ ਗਿਆ ਵੈਸੇ। ਮੈਂ ਤੁਹਾਨੂੰ ਹੋਰ ਦਿਖਾਉਣੀ ਆ। ਇਹ 550 ਦਾ ਦੁਪੱਟਾ ਹੈ।
ਇੱਕੋ ਜਿਹਾ ਹੈ।
ਉਹ 550, ਇਹ ਵੀ 550 ਦਾ, ਉਹ ਵੀ 550 ਦਾ।
ਨਹੀਂ, ਪ੍ਰਿੰਟ ਉਹੀ।
ਲਓ ਦੇਖੋ ਜੀ ਪ੍ਰਿੰਟ, ਆਹ ਲਓ, ਬਹੁਤ ਸੋਹਣਾ ਪ੍ਰਿੰਟ ਹੈ। ਹਲਕੀ ਹਲਕੀ ਵਿੱਚ ਨਾ ਕਿਤੇ ਸਿੱਪੀ ਜਿਹੀ ਦੀ ਝਲਕ ਵੀ ਪੈਂਦੀ ਹੈ। ਸੌਫਟ ਕੋਟੇ ਦਾ ਦੁਪੱਟਾ, ਫੋਰ ਸਾਈਡ ਲੇਸ ਹੈ। ਆਹ ਲਓ ਜੀ, ਬਹੁਤ ਸੋਹਣਾ ਦੁਪੱਟਾ ਹੈ ਇਹ, ਕਾਫੀ ਸੋਹਣਾ ਲੱਗਦਾ ਹੈ। ਜਦੋਂ ਲੈਂਦੇ ਆ ਨਾ ਉੱਤੇ ਬੜੀ ਅੱਛੀ ਜਿਹੀ ਫੀਲ ਆਉਂਦੀ ਹੈ ਲੈ ਕੇ। ਸਿੰਪਲ ਜਿਹੇ ਦੁਪੱਟੇ ਨਾਲ ਇਹ ਸੋਹਣੇ ਲੱਗਦੇ ਆ। 550 ਦਾ ਦੁਪੱਟਾ ਤੇ ਫੋਰ ਸਾਈਡ ਇਹ ਵਾਲੀ ਲੇਸ ਮਿਲੂਗੀ। ਅਗਰ ਤਾਂ ਤੁਸੀਂ ਇਕੱਲਾ ਦੁਪੱਟਾ ਮੰਗਾਓਗੇ ਤਾਂ 600 ਦਾ ਪਊਗਾ, ਸੂਟ ਨਾਲ ਮੰਗਾਓਗੇ ਤਾਂ 550 ਦਾ। ਆਹ ਲਓ, ਇਹ ਵਾਲੇ ਦੁਪੱਟੇ ਮੇਰੇ ਖਿਆਲ ਆ ਥੋੜੇ ਜਿਹੇ ਘੱਟ ਰੇਂਜ ਦੇ ਆ।
ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਲਓ ਜੀ, ਜਿਹੜਾ ਆਹ ਵਾਲਾ ਦੁਪੱਟਾ ਹੈ, ਇਹਦੇ 'ਚ ਥੋੜੀ ਜਿਹੀ ਝਿਰਖੀ ਹੈ।
ਆਹ ਸੀ। ਆਪ ਵਿਖਾਈ ਜਾਂਦੇ ਆ।
ਲਓ ਜੀ, ਇਹ ਨਾ ਦੁਪੱਟਾ ਹੈਗਾ 150 ਦਾ, ਪਰ ਇਹਦੇ 'ਚ ਨਾ ਹਲਕੀ ਜਿਹੀ ਝਿਰਖੀ ਆ। ਆਹ ਦੇਖੋ ਤੁਸੀਂ, ਮਾੜੀ ਜਿਹੀ ਦੇਖ ਲਓ, ਨੇੜੇ ਕਰਕੇ ਦਿਖਾ ਦੇ, ਕੋਈ ਬਾਹਲੀ ਨਹੀਂ ਹੈ। ਤੇ ਇਹ ਇਸ ਕਰਕੇ ਦੁਪੱਟਾ ਜਿਹੜਾ ਤੁਹਾਨੂੰ 130 ਰੁਪਏ ਦੇ ਵਿੱਚ ਮਿਲੂਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਆਹ ਦੁਪੱਟਾ ਵੈਸੇ 130 ਰੁਪਏ ਦਾ ਜੀ। ਲਓ ਦੇਖ ਲਓ, 130 ਰੁਪਏ ਦਾ ਦੁਪੱਟਾ ਹੈ। ਥੋੜਾ ਜਿਹਾ ਕਾਟਨ ਦਾ ਫਰਕ ਹੁੰਦਾ ਥੋੜਾ ਜਿਹਾ, ਐਵੇਂ ਨਹੀਂ ਆ ਕਿ ਮਾੜਾ ਦੁਪੱਟਾ, ਬਹੁਤ ਵਧੀਆ ਦੁਪੱਟਾ ਘਰੇ ਲੈਣ ਲਈ।
ਨਹੀਂ, ਕੱਟਣ ਤਾਂ ਠੀਕ ਹੈ, ਹਾਂ।
ਠੀਕ ਹੈ, 130 ਰੁਪਏ ਦੇ ਵਿੱਚ ਆ ਜੂਗਾ। ਠੀਕ ਹੈ ਜੀ, ਜੇ ਤੁਸੀਂ ਇਕੱਲਾ ਮੰਗਾਓਗੇ ਤਾਂ 50 ਰੁਪਏ ਹੋਰ ਲੱਗਣਗੇ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।